ਪਰ ਬੰਦੇ ਦਾ ਜੇ ਕੰਮ ਕਰਨ ਦਾ ਜਿਹੜਾ ਹੈਗਾ ਨੀਤ ਹੋਵੇ ਤਾਂ ਬੰਦਾ ਹਰ ਥਾਂ ਤੇ ਆਪਦਾ ਕੰਮ ਜਿਹੜਾ ਚਲਾ ਸਕਦਾ ਹੈ। ਤੇ ਅੱਜ ਤੁਹਾਨੂੰ ਮੈਂ ਇਹੋ ਜਿਹੇ ਬੰਦੇ ਨਾਲ ਮਿਲਾਉਣਾ, ਇੱਕ ਕਾਮਯਾਬ ਬੰਦੇ ਨਾਲ ਮਿਲਾਉਣਾ। ਤੇ ਜਿਹਨੇ ਦੇਖੋ ਆਹ ਸਾਹਮਣੇ ਦੇਖ ਲਓ ਰੇਹੜੀ ਹੈ ਜਿਹੜੀ, ਟੈਂਪੂ ਹੈ, ਉਹਦੇ ਵਿੱਚ ਆਪਦਾ ਸਮਾਨ ਰੱਖ ਕੇ ਤੇ ਆਪਦਾ ਕੰਮ ਚਲਾ ਲਿਆ। ਤੇ ਬਾਈ ਨੂੰ ਮਿਲਦੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਆ ਦਿਖਾ ਦਿਓ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਕਿਵੇਂ ਤੁਸੀਂ, ਆਮ ਦੇਖਦੇ ਆ ਪੈਂਚਰਾਂ ਦਾ ਸਮਾਨ ਆ ਤੇਰੇ ਕੋਲ?
ਹਾਂਜੀ।
ਠੀਕ ਹੈ, ਆਮ ਆਪਾਂ ਦੇਖਦੇ ਆ ਵੀ ਜਿਹੜਾ ਦੁਕਾਨ ਹੁੰਦੀ ਹੈ, ਵੀ ਪੱਕੀ ਦੁਕਾਨ ਪਾ ਕੇ ਉਹਦੇ ਵਿੱਚ ਗੱਡੀਆਂ ਆਉਂਦੀਆਂ, ਪੈਂਚਰ ਲਾਉਂਦੇ, ਪਰ ਤੂੰ ਜਿਹੜਾ ਇਹਦੇ ਚ ਰੱਖੀ ਫਿਰਦਾ, ਇਹ ਕਿਵੇਂ?
ਇਹ ਵੀਰੇ ਪੀਟਰ ਜਿਹੜਾ ਆਪਣਾ ਆਨਲਾਈਨ ਸਰਵਿਸ ਹੈ ਜੀ।
ਆਨਲਾਈਨ ਸਰਵਿਸ?
ਹਾਂਜੀ।
ਮਤਲਬ?
ਹਾਂਜੀ, ਜਿੱਥੇ ਵੀ ਹੋ ਜੇ ਆਪਾਂ ਉੱਥੇ ਵਗ ਜਾਂਦੇ ਹਾਂ ਪੈਂਚਰ।
ਅੱਛਾ, ਜਿੱਥੇ ਵੀ ਪੈਂਚਰ ਹੋ ਜੇ ਗੱਡੀ, ਉੱਥੇ ਵਗ ਜਾਂਦੇ ਹੋ?
ਹਾਂਜੀ, ਹਾਂਜੀ। ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਨਹੀਂ, ਮਤਲਬ ਕੱਲਾ ਰੋਡ ਤੇ ਜਾਂ ਪਿੰਡਾਂ ਵਿੱਚ ਵੀ?
ਨਹੀਂ, ਪਿੰਡਾਂ ਵਿੱਚ ਵੀ ਵਗ ਜਾਂਦੇ ਜੀ, ਰੋਡ ਤੇ ਵੀ।
ਇੱਕ ਮਿੰਟ ਖੜੇ ਹੋ ਜਾਓ। ਅੱਛਾ, ਪਿੰਡਾਂ 'ਚ ਵੀ ਵਗ ਜਾਂਦੇ ਹੋ ਤੇ ਰੋਡ ਤੇ ਵੀ ਵਗ ਜਾਂਦੇ ਹੋ?
ਹਾਂਜੀ।
ਕਿੰਨੀ ਕੁ ਦੂਰ ਤੱਕ ਚਲੇ ਜਾਂਦੇ ਹੋ?
ਇੱਥੋਂ ਆਪਣਾ ਤਪੇ ਤੱਕ ਜੀ।
ਤਪੇ ਤੱਕ।
ਤੇ ਰਾਮਪੁਰਾ ਤੱਕ।
ਰਾਮਪੁਰਾ। ਹਾਂਜੀ। ਤਪਾ ਤੇ ਰਾਮਪੁਰਾ।
ਹਾਂਜੀ।
ਕਿੰਨਾ ਕੁ ਟਾਈਮ ਹੋ ਗਿਆ ਕੰਮ ਕੀਤੇ ਨੂੰ?
ਇਹਨੂੰ 2 ਸਾਲ ਹੋ ਗਏ।
2 ਸਾਲ। ਦੇਖ ਲਓ ਬਾਈ ਜੀ, ਇਹਨਾਂ ਨੇ ਦੇਖ ਲਓ, ਮਤਲਬ ਇਹਨਾਂ ਨੇ ਸਮਾਨ ਦਿਖਾ ਦਿੰਦੇ ਆ, ਆਜੋ ਬਾਈ ਜੀ ਨਾਲ ਆਜੋ। ਆਹ ਸਮਾਨ ਦਿਖਾ ਦਿੰਦੇ ਆ ਵਿੱਚ, ਮਤਲਬ ਆਹ ਟੈਂਪੂ ਦੇ ਵਿੱਚ ਸਾਰਾ ਸਮਾਨ ਰੱਖ ਲਿਆ। ਇਹ ਕੀ ਕੁਛ ਆ ਸਮਾਨ ਇਹਦਾ?
ਇਹ ਬਾਈ ਗੰਨ ਆ ਗਈ ਆਪਣੇ ਕੋਲ ਟਾਇਰ ਖੋਲ੍ਹਣ ਵਾਲੀ।
ਗੰਨ ਕਿਹੜੀ? ਅੱਛਾ, ਵੱਡੀ ਗੰਨ।
ਨਟ ਖੋਲ੍ਹਣ ਵਾਲੀ।
ਉਹ ਕਾਹਤੇ ਚੱਲਦੀ ਹੈ?
ਹਾਂਜੀ, ਹਵਾ ਤੇ ਚੱਲਦੀ ਹੈ।
ਅੱਛਾ।
ਹਾਂਜੀ, ਆਹ ਲੱਗੀ।
ਦਿਖਾਇਓ।
ਹਾਂਜੀ, ਉਹ ਸੀਗਾ ਉਹਦਾ ਗੇਟ ਵਾਲ ਜੀ, ਉਹ।
ਅੱਛਾ, ਉਹ ਗੇਟ ਵਾਲ ਆ, ਵਿੱਚ ਵੱਡੀ ਟੈਂਕੀ ਧਰੀ ਹੋਈ ਆ।
ਹਾਂਜੀ।
ਹਵਾ ਹੁਵਾ ਫਿਰ ਵੱਡੇ ਟਰਾਲਿਆਂ ਟਰੂਲਿਆਂ 'ਚ ਵੀ ਚੱਲ ਜਾਂਦਾ?
ਹਾਂਜੀ, ਸਾਰੇ ਕਾਸੇ।
ਅੱਛਾ, ਗੰਨ ਦਿਖਾ ਦਿਓ ਸਾਨੂੰ ਫਿਰ ਕਹਿੰਦੇ।
ਆਹ ਪਈ ਹੈ।
ਆ ਲਓ ਜੀ, ਦਿਖਾਇਓ, ਨੇੜੇ ਆ ਕੇ ਦਿਖਾ ਦਿਓ। ਮਤਲਬ ਇਹਨਾਂ ਦਾ ਪੂਰੀ ਸਰਵਿਸ ਹੈ ਇਹਨਾਂ ਦੀ, ਤੇ ਇੱਕ ਤਰ੍ਹਾਂ ਦੀ ਪੂਰੀ ਸਰਵਿਸ ਹੈ।
ਹਾਂਜੀ, ਹਾਂਜੀ।
ਤੇ ਮਤਲਬ ਆਹ ਦਿਖਾ ਦਿਓ ਨੇੜੇ ਕਰਕੇ, ਕਿੱਡਾ ਵੀ ਕੋਈ ਵੱਡਾ ਟਰਾਲਾ ਹੋਵੇ ਜਾਂ ਕੁਝ ਹੋਵੇ, ਜਿਹੜੀ ਹੈਗੀ ਹੈ, ਇਹਨਾਂ ਨੇ ਉੱਥੇ ਹੀ ਜਾ ਕੇ ਹਰ ਥਾਂ ਤੇ, ਮੰਨ ਲਓ 15-20 ਕਿਲੋਮੀਟਰ ਦੇ ਏਰੀਆ ਦੇ ਵਿੱਚ ਤੁਹਾਡੀ ਗੱਡੀ ਕਿਤੇ ਖਰਾਬ ਹੋ ਗਈ, ਪੈਂਚਰ ਹੋ ਗਈ ਜਾਂ ਟਾਇਰ ਫਟ ਗਿਆ, ਤਾਂ ਇਹ ਬਾਈ ਉੱਥੇ ਹੀ ਪਹੁੰਚ ਜਾਂਦਾ। ਇਹ ਬਾਈ ਫਿਰ ਤੁਸੀਂ ਕੀ ਸੋਚ ਕੇ ਤੁਸੀਂ ਆਹ ਕੰਮ ਚਲਾਇਆ ਵੀ ਕੋਈ ਤੁਹਾਡੀ ਦੁਕਾਨ ਦਕੂਨ ਨਹੀਂ ਸੀ ਜਾਂ ਤੁਹਾਡੇ ਦਿਮਾਗ 'ਚ ਗੱਲ ਆਈ?
ਦਿਮਾਗ 'ਚ ਹੀ ਗੱਲ ਆਈ ਹੈ ਜੀ।
ਅੱਛਾ।
ਹਾਂਜੀ, ਵੀ ਪ੍ਰੋਜੈਕਟ ਚਲਾਉਣਾ ਹੈ ਵੀ ਲੋਕਾਂ ਨੂੰ
ਪੋਰਟੇਬਲ ਹੋਣਾ ਚਾਹੀਦਾ ਵੀ ਜਿੱਥੇ ਲੋਕਾਂ ਦੀ ਡਿਮਾਂਡ ਹੋਵੇ।
ਹਾਂਜੀ, ਹਾਂਜੀ।
ਤੇ ਵੀ ਉੱਥੇ ਪਹੁੰਚ। ਇੱਕ ਗੱਲ ਵੀ ਸਹੀ ਆ ਵੀ ਜਿਵੇਂ ਬਾਈ ਦਾ ਗੱਲ ਬਿਲਕੁਲ ਸਹੀ ਹੈ, ਜਿਵੇਂ ਮਤਲਬ ਰੋਡ ਤੇ ਆਪਾਂ ਆਉਂਦੀ ਹੋਈ ਗੱਡੀ ਕੋਈ ਪੈਂਚਰ ਹੋ ਗਈ, ਆਪਣੇ ਕੋਲ ਸਟਿੱਪਨੀ ਵੀ ਨਹੀਂ ਹੈਗੀ, ਤੇ ਫਿਰ ਉਹ ਬੰਦਾ ਜਾਵੇ ਕਿੱਥੇ?
ਹਾਂਜੀ।
ਤੇ ਉੱਥੇ ਫਿਰ ਤੁਸੀਂ ਪਹੁੰਚ ਜਾਂਦੇ ਨਾਲ?
ਹਾਂਜੀ, ਹਾਂਜੀ।
ਠੀਕ ਹੈ।
ਨਾਲ ਦੀ ਨਾਲ ਸਰਵਿਸ, ਜਦੋਂ ਫੋਨ ਵੱਗ ਗਿਆ ਜੀ, ਨਾਲ ਦੀ ਨਾਲ ਪਹੁੰਚ ਜਾਈਦਾ।
ਤੇ ਫੋਨ ਨੰਬਰ ਬਾਈ ਜੀ ਨੂੰ ਇੱਕ ਵਾਰੀ ਸਕਰੀਨ ਤੇ ਬੋਲ ਦਿਓ ਜੀ।
97801 ਜੀ।
97801।
08138 ਜੀ।
081 38।
38।
ਇਹ ਤੁਹਾਡਾ ਨੰਬਰ ਹੈ। ਨਾਮ ਕੀ ਹੈ ਤੁਹਾਡਾ?
ਕੁਲਦੀਪ ਜੀ।
ਕੁਲਦੀਪ, ਪਿੰਡ ਕਿਹੜਾ ਤੁਹਾਡਾ?
ਪਿੱਥੋ ਆ ਜੀ।
ਤੇ ਟਾਈਮ ਪਾਸ ਵਧੀਆ ਹੋ ਰਿਹਾ?
ਹਾਂਜੀ ਜੀ, ਵਧੀਆ।
ਠੀਕ ਹੈ ਜੀ, ਆਹ ਦਿਖਾ ਦਿਓ ਜੀ, ਆਪਾਂ ਫੇਰ ਦਿਖਾ ਦਈਏ। ਇਹਨਾਂ ਟੈਂਪੂ ਦੇ ਉੱਪਰ ਵੀ ਆਵਦਾ ਨੰਬਰ ਲਿਖਿਆ ਹੋਇਆ ਹੈਗਾ।
ਹਾਂਜੀ।
ਤੇ ਵਿੱਚ ਸਾਰੀਆਂ ਮਸ਼ੀਨਾਂ ਨੇ, ਜਿੱਡੀ ਮਰਜ਼ੀ ਕੋਈ ਗੱਡੀ ਮਸ਼ੀਨਰੀ ਤੁਹਾਡੀ ਪੈਂਚਰ ਹੋ ਜਾਂਦੀ ਹੈ, ਹਵਾ ਘਟ ਜਾਂਦੀ ਹੈ, ਤੇ ਉੱਥੇ ਹਵਾ ਵੀ ਪਾ ਕੇ ਆਉਂਦੇ ਤੁਸੀਂ?
ਹਾਂਜੀ, ਹਾਂਜੀ।
ਠੀਕ ਹੈ। ਤੇ ਮੰਨ ਲਓ ਇੱਕ ਜੇ ਕਾਰ, ਜੇ 10 ਕਿਲੋਮੀਟਰ ਤੇ ਕਾਰ ਖਰਾਬ ਹੋ ਗਈ, 10 ਕਿਲੋਮੀਟਰ ਤੇ ਕਾਰ ਮਤਲਬ ਉਹਦਾ ਪੈਂਚਰ ਹੋ ਗਈ, ਤਾਂ ਇੱਕ ਕਾਰ ਦੇ ਪੈਂਚਰ ਦੇ 1 ਰੁਪਏ, ਇੱਕ ਪੈਂਚਰ ਦੇ ਕਿੰਨੇ ਕੁ ਰੁਪਏ ਲੈਂਦੇ ਹੋ ਤੁਸੀਂ?
ਹਾਂਜੀ, ਹਾਂਜੀ। ਬਸ 100 ਕੁ ਰੁਪਈਆ ਲੈ ਲਈ।
10 ਕਿਲੋਮੀਟਰ 'ਚ? ਅੱਛਾ, 100 ਕਿਲੋਮੀਟਰ, 10 ਕਿਲੋਮੀਟਰ ਜਾਓਗੇ ਵੀ ਟੈਂਪੂ ਤੇ, ਆਓਗੇ ਵੀ, ਪੈਂਚਰ ਵੀ ਲਾਇਆ ਤੇ 100 ਰੁਪਿਆ?
ਹਾਂਜੀ, ਹਾਂਜੀ। ਹਾਂਜੀ। ਬਸ 100, 150 ਰੁਪਈਆ ਜੀ ਬਸ।
ਅੱਛਾ, 100, 150 ਰੁਪਏ ਦੇ ਵਿੱਚ।
ਹਾਂਜੀ, ਹਾਂਜੀ।
ਬਹੁਤ ਵੱਡੀ ਗੱਲ ਹੈ ਜੀ। ਤੁਸੀਂ ਇਹ ਦੇਖੋ, ਹੋਮ ਟੂ ਸਰਵਿਸ, ਘਰ ਦੇ ਵਿੱਚ ਸਰਵਿਸ ਤੁਹਾਡੀ ਦੇਖੋ ਇਹਨੇ ਦੇਣੀ ਆ।
ਹਾਂਜੀ।
ਪੈਂਚਰ ਹੈਗਾ, ਮਤਲਬ 150 ਤਾਂ ਵੈਸੇ ਹੀ ਲੈਂਦੇ ਆ।
ਹਾਂਜੀ, ਹਾਂਜੀ। ਬਸ ਜੀ, ਟਾਈਮ ਪਾਸ ਹੋਈ ਜਾਂਦਾ ਜੀ, ਵਧੀਆ ਬਸ।
ਟਾਈਮ ਪਾਸ ਵਧੀਆ ਹੋ ਜਾਂਦਾ। ਆਹ ਦੇਖ ਲਓ ਜੀ, ਬਹੁਤ ਬਾਈ ਦੀ ਵੱਡੀ ਦੇਣ ਹੈ। ਤੇ ਇੱਕ ਜਿਵੇਂ ਮੈਂ ਪਹਿਲਾਂ ਵੀਡੀਓ ਪਾਈ ਸੀ ਕਾਮਯਾਬ ਬੰਦੇ ਦੀ, ਤੇ ਇਹ ਵੀ ਮੈਨੂੰ ਬਹੁਤ ਜ਼ਿਆਦਾ ਕਾਮਯਾਬ ਬੰਦਾ ਲੱਗਿਆ ਜਿਹੜਾ ਘਰੇ ਸਰਵਿਸ ਕਰਦਾ ਅਗਲੇ ਦੀ, ਕਿਉਂਕਿ ਅੱਜ ਕੱਲ ਜਿਹੜਾ ਟ੍ਰੈਂਡ ਹੈ, ਉਹ ਟ੍ਰੈਂਡ ਹੈਗਾ ਹੋਮ ਟੂ ਸਰਵਿਸ, ਵੀ ਘਰ ਦੇ ਵਿੱਚ ਹਰ ਬੰਦੇ ਨੂੰ ਆਪਣੀ ਜਿਹੜੀ ਹੈਗੀ ਸੇਵਾਵਾਂ ਚਾਹੀਦੀਆਂ ਨੇ, ਘਰ ਦੇ ਵਿੱਚ ਉਹਦਾ ਖਾਣਾ ਪਹੁੰਚਣਾ ਚਾਹੀਦਾ। ਪਰ ਇਹ ਜਿਹੜੀ ਹੈਗੀ ਮਜਬੂਰੀ ਦੇ ਵਿੱਚ। ਬਾਈ ਜੀ, ਲੋਕਾਂ ਨੂੰ ਪੈਂਚਰ ਲਾ ਕੇ ਤੁਸੀਂ ਆਉਣੇ ਹੋ, ਰੋਡ ਤੇ ਪੈਂਚਰ ਲਾ ਕੇ ਆਉਣੇ ਹੋ, ਕਦੇ ਕਿਸੇ ਬੰਦੇ ਨੇ ਤੁਹਾਨੂੰ ਕਿਹਾ ਹੋਵੇ, ਯਾਰ ਬਾਈ ਤੁਹਾਡਾ ਕੰਮ ਕਿਵੇਂ ਆ, ਜਾਂ ਵੀ ਮਤਲਬ?
ਹਾਂਜੀ। ਵੀਰੇ ਕਹਿ ਦਿੰਦੇ ਬਹੁਤ ਧੰਨਵਾਦ ਯਾਰ, ਬਹੁਤ ਬਹੁਤ ਮਿਹਰਬਾਨੀ। ਜਦੋਂ ਬੁੜੀਆਂ ਕੁੜੀਆਂ ਕਈ ਵਾਰੀ ਲੰਘਦੀਆਂ ਮੋਟਰਸਾਈਕਲ ਸਕੂਟਰੀ ਤੇ, ਜੋ ਪੈਂਚਰ ਹੋ ਜਾਂਦੀਆਂ ਹੈਗੀਆਂ, ਬਹੁਤ ਧੰਨਵਾਦ ਕਰਦੀਆਂ ਜੀ।
ਅੱਛਾ, ਧੰਨਵਾਦ ਕਰਦੇ ਆ ਤੁਹਾਡਾ।
ਕਹਿ ਦਿੰਦੀ ਬਹੁਤ ਵਧੀਆ ਸਰਵਿਸ ਹੈ ਜੀ ਤੁਹਾਡੀ।
ਬਹੁਤ ਵਧੀਆ ਸਰਵਿਸ ਹੈ।
ਹਾਂਜੀ, ਹਾਂਜੀ।
ਤੇ ਕਿੰਨੇ ਕੁ ਹੁਣ ਤੱਕ ਲਾ ਚੁੱਕੇ ਹੋ?
ਹਾਂਜੀ?
ਹੁਣ ਤੱਕ ਕਿੰਨੇ ਕੁ ਮਤਲਬ ਪੈਂਚਰ ਲਾ ਚੁੱਕੇ ਹੋ?
ਮੰਨ ਕੇ 8-9 ਲਾਤੇ ਜੀ।
ਜਾ ਕੇ ਰੋਡਾਂ ਤੇ? ਅੱਛਾ।
ਹਾਂਜੀ।
800-900?
ਨਾ, 8-9।
ਹਾਂਜੀ?
8-9 ਟੋਟਲ ਸਾਰੇ ਪੈਂਚਰ ਜੀ।
ਨਹੀਂ, 2 ਸਾਲਾਂ ਚ?
2 ਸਾਲਾਂ ਚ ਤਾਂ ਬਥੇਰੇ ਲਾਤੇ ਜੀ, ਅਣਗਿਣਤੀ।
8-9 ਅੱਜ ਲਾਤੇ?
ਹਾਂ।
ਅੱਛਾ, 8-9 ਪੈਂਚਰ ਇਹਨਾਂ ਨੇ ਅੱਜ ਲਾਤੇ ਜੀ।
ਹਾਂਜੀ।
ਤੇ 2 ਸਾਲਾਂ 'ਚ ਤਾਂ ਪਤਾ ਹੀ ਨਹੀਂ ਕਿੰਨੇ ਕੁ ਲਾਤੇ।
ਹਾਂਜੀ।
ਤੇ ਇਹ ਸਰਵਿਸ ਬਹੁਤ ਵਧੀਆ ਜੀ ਇਹਨਾਂ ਦੀ। ਤੇ ਤੁਹਾਡਾ ਸਕਰੀਨ ਤੇ ਜਿਹੜਾ ਹੈਗਾ ਨੰਬਰ ਵੀ ਇਹਦਾ ਚੱਲ ਰਿਹਾ ਬਾਈ ਦਾ। ਤੁਹਾਡੀ ਜੇਕਰ ਗੱਡੀ ਕਿਤੇ ਵੀ ਪੈਂਚਰ ਹੋ ਜਾਂਦੀ ਹੈ, ਨੇੜੇ ਤੇੜੇ ਜਿੰਨੇ ਵੀ ਪਿੰਡ, ਚਾਹੇ ਪਿੱਥੋ ਆ, ਜੈਦ ਆ, ਰਾਮਪੁਰਾ ਹੈ, ਇਹ ਰੋਡ ਦੇ ਉੱਪਰ 20 ਕਿਲੋਮੀਟਰ ਕਰਾੜ ਵਾਲਾ, ਜੇਠੂ ਕੇ, ਬੁੱਗਰ।
ਹਾਂਜੀ। ਜੇਠੂ ਕੀ,
ਅੱਛਾ, ਪਿੰਡਾਂ ਦੇ ਨਾਮ ਬੋਲ ਦਿਓ ਜਿੱਥੇ ਜਿੱਥੇ ਤੁਹਾਡੀ ਸਰਵਿਸ ਹੈਗੀ ਆ।
ਕਰਾੜ ਵਾਲਾ ਜੀ, ਜੇਠੂ ਕੀ, ਬਰਾਜ, ਬੁੱਗਰੀ, ਚੋਟੀਆਂ, ਗਿੱਲ ਕਲਾਂ।
ਗਿੱਲ ਕਲਾਂ।
ਹਾਂਜੀ, ਪਿੰਡ ਰਾਮਪੁਰਾ, ਪਿੱਥੋ, ਜੈਦ, ਜਿਉਣ ਜੀ, ਬਦਿਆਲਾ, ਬੱਲੋ, ਸਰਵਿਸ ਹੈ ਜੀ।
ਪਿੱਥੋ। ਇਹ ਸਾਰੇ ਪਿੰਡ ਨੇ ਜੀ, ਬਾਕੀ ਰੋਡ ਆ ਜੀ ਰਾਮਪੁਰੇ ਤੋਂ ਲੈ ਕੇ ਤਪੇ ਤੱਕ, 5-4 ਕਿਲੋਮੀਟਰ ਅੱਗੇ ਪਿੱਛੇ ਵੀ ਹੋ ਜੂ ਜੇ ਤੁਹਾਨੂੰ ਕੋਈ ਦਿੱਕਤ ਹੈਗੀ ਹੈ। ਪਰ ਗੱਲ ਇਹ ਹੈ ਵੀ ਸਰਵਿਸ ਦੇਖੋ ਤੁਸੀਂ ਇਹਨਾਂ ਦੀ ਕਿੰਨੀ ਵਧੀਆ ਹੈ। ਰੇਟ ਲਗਭਗ ਉਨੇ ਕੁ ਨੇ, 10-20 ਰੁਪਏ ਵੱਧ ਲੈਂਦਾ ਤੇ ਬਾਈ ਦੇ, ਤੇ ਕੰਮ ਬਹੁਤ ਵਧੀਆ। ਤੇ ਸ਼ੇਅਰ ਜ਼ਰੂਰ ਕਰ ਦਿਓ, ਇਹੋ ਜਿਹੇ ਬੰਦੇ ਨੂੰ ਪ੍ਰਮੋਟ ਕਰਨਾ ਬਣਦਾ ਹੁੰਦਾ। ਊਂ ਆਪਾਂ ਵੀਡੀਓ ਵੂਡੀਓ ਆਪਾਂ ਦੇਖੀ ਜਾਂਦੇ ਹੁੰਦੇ ਆ ਤੇ ਸਾਰੇ ਆਪਾਂ ਚੱਕ ਤੇ ਕਲਿੱਕ ਮਾਰਦੇ, ਮਿੰਟ ਮਾਰਦੇ ਆ। ਕੋਈ ਇਹੋ ਜਿਹੀ ਸੈਂਸਿਟਿਵ ਹੁੰਦੀ ਹੈ ਜਾਂ ਭੜਕਾਊ ਵੀਡੀਓ ਹੁੰਦੀ ਹੈ, ਉਹਨੂੰ ਬੜੇ ਆਪਾਂ ਲਾਈਕ ਕਰਦੇ ਆ ਤੇ ਉਹਨੂੰ ਸ਼ੇਅਰ ਕਰਦੇ ਆ। ਬਾਈ ਬਣ ਕੇ ਅੱਜ ਆ ਬਾਈ ਦੀ ਜਿਹੜੀ ਕਲਾ ਹੈਗੀ ਆ, ਉਹਨੂੰ ਤੁਸੀਂ ਸਮਰਪਿਤ ਹੋ ਕੇ ਵੀਡੀਓ ਨੂੰ ਜਿਹੜਾ ਹੈਗਾ ਸ਼ੇਅਰ ਜ਼ਰੂਰ ਕਰਨਾ ਹੈ ਤੇ ਲਾਈਕ ਕਰਨਾ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਜੇ ਇਸ ਤਰ੍ਹਾਂ ਦਾ ਬੰਦਾ ਜਿਹੜਾ ਹੈਗਾ ਤੁਹਾਡੇ ਵੀ ਕੋਈ ਧਿਆਨ ਚ ਹੈ ਤਾਂ ਮੈਨੂੰ ਫੋਨ ਕਰਕੇ ਦੱਸਿਓ ਤੇ ਆਪਾਂ ਉਸ ਵੀਡੀਓ ਨੂੰ ਵੀ, ਬੰਦੇ ਨੂੰ ਵੀ ਪ੍ਰਮੋਟ ਕਰਾਂਗੇ। ਬਾਈ ਜੀ, ਬਹੁਤ ਵਧੀਆ ਲੱਗਿਆ ਤੁਹਾਡਾ ਕੰਮ ਤੇ ਮੈਨੂੰ ਲੰਘਦੇ ਨੂੰ ਪਤਾ ਲੱਗਿਆ ਵੀ ਬਾਈ ਦਾ ਯਾਰ ਇਹ ਕੰਮ ਮੈਂ ਤੁਹਾਨੂੰ ਪੁੱਛ ਲਿਆ।
ਹਾਂਜੀ।
ਤੇ ਬਹੁਤ ਜੀ ਕੀਤਾ ਵੀ ਬਾਈ ਨੂੰ ਵੀ ਯਾਰ ਇਹ ਜਿਹੜਾ ਸੋਸ਼ਲ ਮੀਡੀਆ ਤੇ ਲੋਕਾਂ ਤੱਕ ਪਹੁੰਚਾਇਆ ਜਾਵੇ।
ਠੀਕ।
ਤੇ ਜਿਹੜੀ ਸਰਵਿਸ ਦਿੰਦੇ ਹੋ ਤੁਹਾਡੀ, ਉਹ ਬਹੁਤ ਵਧੀਆ।
ਠੀਕ।
ਧੰਨਵਾਦ ਬਾਈ ਜੀ, ਬਹੁਤ ਬਹੁਤ thank you.